ਆਪਣੇ ਵਾਲੇ ਮਾੜਾ ਜਿਹਾ ਬੈਠ ਜਾਓ।
ਇਹਨੂੰ ਪਿਛਲੇ ਅੱਠ ਨੌਂ ਮਹੀਨੇ ਤੋਂ ਲਗਾਤਾਰ ਇਹ ਮੇਰੀ ਟੀਮ 'ਚ ਵੀ ਕੰਮ ਕਰ ਰਿਹਾ, ਪਰ ਜਿੰਨੀ ਇਸ ਨੌਜਵਾਨ 'ਚ ਦਲੇਰੀ ਆ, ਮਤਲਬ ਮੈਂ ਇੱਕ ਗੱਲ ਵਾਅਦਾ ਕਰਦਾ ਕਿ ਤੁਸੀਂ ਇਹਨੂੰ ਚੁਣਨ ਤੋਂ ਬਾਅਦ ਕਦੇ ਵੀ ਇਸ ਗੱਲ ਦਾ ਪਛਤਾਓਗੇ ਨਹੀਂ, ਤੁਸੀਂ ਆਪਣੇ ਆਪ ਤੇ ਫਖਰ ਮਹਿਸੂਸ ਕਰੋਗੇ ਵੀ ਇਹ ਨੌਜਵਾਨ ਜਿਹੜਾ ਤੁਹਾਡੇ ਲਈ ਕੰਮ ਕਰ ਰਿਹਾ।
ਦਿਨ ਰਾਤ ਖੜੂਗਾ।
ਹੋਰ
ਬੋਲੇ ਸੋ ਨਿਹਾਲ।
ਸਾਡੇ ਸਤਿਕਾਰਯੋਗ ਅੰਗਰੇਜ਼ ਰਾਮ ਜੀ, ਅੰਗਰੇਜ਼ ਰਾਮ ਜੀ, ਜਿਹੜੇ ਸਾਡੇ ਬੈਰ ਸਿੰਘ ਜੋ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੇ ਜੀ।
ਬੜਵਾ ਜੀ, ਅੰਗਰੇਜ਼ ਜੀ
ਬੋਲੇ ਸੋ ਨਿਹਾਲ।
ਬਹੁਤ ਲੰਬੇ ਸਮੇਂ ਤੋਂ ਅਕਾਲੀ ਦਲ ਲਈ ਕੰਮ ਕਰ ਰਹੇ ਆ ਜੀ, ਪਿੰਡ ਦੇ ਸਰਪੰਚ ਰਹੇ ਆ, ਬਹੁਤ ਲੰਬੇ ਸਮੇਂ ਤੋਂ ਪਾਰਟੀ ਦੇ ਲਈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਬਾਦਲ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਦਲ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ।
ਸਾਰੇ ਕੈਂਡੀਡੇਟ ਹਲਕਾ ਨਵਾਂ ਸ਼ਹਿਰ ਦੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ ਆਏ ਸੀ। ਅਸੀਂ ਸਾਰਿਆਂ ਨੂੰ ਵੋਟਰ ਲਿਸਟਾਂ ਕੰਪਲੀਟ ਸਾਰਾ ਕੁਝ ਕਰਕੇ ਦਿੱਤਾ ਹੈ ਔਰ ਬਹੁਤ ਸਾਡੇ ਲੀਡਰਸ਼ਿਪ ਔਰ ਸਾਡੇ ਵਰਕਰਾਂ 'ਚ ਬਹੁਤ ਉਤਸ਼ਾਹ ਵਾ ਔਰ ਨਵਾਂ ਸ਼ਹਿਰ ਜ਼ਿਲ੍ਹੇ ਦੇ ਸਾਰੀਆਂ ਸੰਮਤੀਆਂ 'ਚ ਸਾਡੇ ਕੈਂਡੀਡੇਟ ਖੜ੍ਹੇ ਆ, ਜ਼ਿਲ੍ਹਾ ਪ੍ਰੀਸ਼ਦ ਦੇ ਤਿੰਨੇ ਕੈਂਡੀਡੇਟ ਖੜ੍ਹੇ ਨੇ ਔਰ ਲੋਕਾਂ ਦਾ ਬਹੁਤ ਭਰਪੂਰ ਸਹਿਯੋਗ ਮਿਲ ਰਿਹਾ, ਕਿਉਂਕਿ ਅੱਜ ਸਾਰਾ ਪੰਜਾਬ ਮੌਜੂਦਾ ਸਰਕਾਰ ਤੋਂ ਬਹੁਤ ਦੁਖੀ ਹੈ। ਮੁੱਖ ਮੰਤਰੀ ਜੀ ਕਹਿੰਦੇ ਸੀ ਮੈਂ ਮਾਸਟਰ ਦਾ ਮੁੰਡਾ, ਅੱਜ ਮਾਸਟਰ ਸਾਰੇ ਸੜਕਾਂ ਤੇ ਨੇ, ਉਹਨਾਂ ਦੀ ਵਾਈਫ ਡਾਕਟਰ ਹੈ, ਡਾਕਟਰ ਸਾਰੇ ਸੜਕਾਂ ਤੇ ਹੈ। ਉਹ ਕਿਸਾਨਾਂ ਦੀ ਗੱਲ ਕਰਦੇ ਸੀ, ਸਾਰੇ ਕਿਸਾਨ ਸੜਕਾਂ ਤੇ ਹੈ। ਅੱਜ ਸਾਰੇ ਵਪਾਰੀ ਦੁਖੀ ਨੇ, ਸਾਰੇ ਮੁਲਾਜ਼ਮ ਦੁਖੀ ਨੇ। ਜੋ ਧੱਕੇਸ਼ਾਹੀ, ਗੁੰਡਾਗਰਦੀ, ਦਿਨ ਦਿਹਾੜੇ ਗੋਲੀਆਂ ਚੱਲਦੀਆਂ ਨੇ, ਗੈਂਗਸਟਰਵਾਦ ਹੈ, ਜਿੰਨਾ ਕੀ ਬਦਮਾਸ਼ੀ ਜੋ ਸੁਣਦੇ ਸੀ ਅੱਗੇ ਬਿਹਾਰ ਚ ਹੁੰਦੀ ਸੀ, ਅੱਜ ਉਹ ਪੰਜਾਬ ਦਾ ਹਾਲ ਮਾੜਾ ਕਰਤਾ। ਔਰ ਜਿਹੜੀ ਸਾਰਿਆਂ ਨਾਲੋਂ ਮਾੜੀ ਗੱਲ ਹੈ ਕਿ ਪੰਜਾਬ ਨੂੰ ਹਿੰਦੁਸਤਾਨ ਦਾ ਨੰਬਰ ਵਨ ਕਰਜ਼ਾਈ ਸੂਬਾ ਬਣਾਤਾ। ਜਿਹੜੇ ਕਹਿੰਦੇ ਸੀ ਕਿ ਸਾਡਾ ਅਸੀਂ ਕਰਜ਼ਾ ਮੁਕਤ ਪੰਜਾਬ ਬਣਾਵਾਂਗੇ, ਅੱਜ ਉਹ ਨੰਬਰ ਵਨ ਸੂਬਾ ਇਹਨਾਂ ਨੇ ਬਣਾਤਾ। ਲੋਕ ਬਹੁਤ ਦੁਖੀ ਨੇ, ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਔਰ ਲੋਕਾਂ ਦਾ ਪਿਆਰ ਮਿਲ ਰਿਹਾ। ਆਉਣ ਵਾਲੇ ਇਲੈਕਸ਼ਨਾਂ 'ਚ ਅਸੀਂ ਜਿੱਤਾਂਗੇ, ਦੋ ਹਜ਼ਾਰ ਸਤਾਈ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਸੀਐਮ ਬਣਨਗੇ, ਇਹ ਲੋਕਾਂ ਨੇ ਮਨ ਆਪਦੇ ਪੱਕੇ ਬਣਾ ਲਏ।
ਜੇਕਰ ਬੂਥਾਂ ਦੇ ਜਾਂ ਪੋਲਿੰਗ ਬੂਥਾਂ 'ਤੇ ਕੋਈ ਧੱਕਾ ਆਉਂਦਾ ਕਿ ਅਕਾਲੀ ਦਲ ਉੱਤੇ, ਆਪਣਾ ਕੈਂਡੀਡੇਟ ਉੱਤੇ, ਉਹ ਸੌਰੀ ਸਮਰਥਨ ਉੱਤੇ, ਉਹਨਾਂ ਨਾਲ ਖੜੇ ਸੀ।
ਜੇ ਸਾਡੇ ਕਿਸੇ ਵਰਕਰ ਨੂੰ ਕਿਸੇ ਨੇ ਵੀ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਅਫਸਰ, ਉਹ ਮੁਲਾਜ਼ਮ ਸਾਲ ਬਾਅਦ ਹਿਸਾਬ ਲਾ ਲਵੇ, ਇਹਦੇ ਨਾਲ ਬਣਨਾ ਕੀ ਹੈ। ਸਾਡੀ ਦੋ ਟੁੱਕ ਗੱਲ ਹੈ, ਸਾਡੇ ਕਿਸੇ ਵਰਕਰ ਨੂੰ ਅਸੀਂ ਡਰਨ ਨਹੀਂ ਦੇਣਾ। ਜੇ ਕੋਈ ਡਰਾਊਗਾ ਉਹਦੇ ਨਾਲ ਸਾਡੀ ਲੀਡਰਸ਼ਿਪ, ਤੁਸੀਂ ਦੇਖਿਆ ਹੀ ਹੈ ਕਿ ਤਰਨਤਾਰਨ ਦੇ ਵਿੱਚ ਜਦੋਂ ਕੰਚਨਪ੍ਰੀਤ ਸਾਡੇ ਕੈਂਡੀਡੇਟ ਦੀ ਬੇਟੀ ਸੀਗੀ, ਉਹਨੂੰ ਰਾਤ ਦੇ ਚਾਰ ਵਜੇ ਤੱਕ ਕਚਹਿਰੀ ਲਾ ਕੇ ਜ਼ਮਾਨਤ ਕਰਾਈ ਹੈ ਤੇ ਉਹਦੀ ਪਰਚੇ ਕੈਂਸਲ ਕਰਾਏ ਨੇ ਔਰ ਉੱਥੋਂ ਦੇ ਮੌਜੂਦਾ ਐਸਐਸਪੀ ਸਸਪੈਂਡ ਹੋਏ ਨੇ। ਔਰ ਜੇ ਇੱਥੇ ਵੀ ਕਿਸੇ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ।
ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਜਿਹੜਾ ਅੱਜ ਉਤਸ਼ਾਹ ਦੇਖਣ ਨੂੰ ਮਿਲਿਆ ਵਿਧਾਨ ਸਭਾ ਹਲਕਾ ਨਵਾਂ ਸ਼ਹਿਰ ਦੇ ਵਿੱਚ, ਮੈਂ ਸਮਝਦਾ ਕਿ ਸ਼੍ਰੋ ਵੀਹ ਸੌ ਸਤਾਈ ਦੇ ਦਾ ਇਹ ਆਗਾਜ਼ ਜਿਹੜਾ ਹੈ ਸਾਫ਼ ਦਿਸ ਰਿਹਾ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਵਰਕਰ ਇੰਨੇ ਉਤਸ਼ਾਹਤ ਹੋ ਕੇ ਚੋਣਾਂ ਲੜ ਰਹੇ ਨੇ, ਕਿਉਂਕਿ ਪੱਚੀ ਦੇ ਪੱਚੀ ਜਿਹੜੀਆਂ ਬਲਾਕ ਸਮਤੀਆਂ ਨੇ ਤੇ ਤਿੰਨੋਂ ਜ਼ਿਲ੍ਹਾ ਪ੍ਰੀਸ਼ਦ ਨੇ, ਉਹ ਸਾਰੇ ਕੈਂਡੀਡੇਟ ਸਾਹਿਬਾਨ ਅੱਜ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਏ ਨੇ। ਅਸੀਂ ਉਹਨਾਂ ਨੂੰ ਉਮੀਦਵਾਰ ਡਿਕਲੇਅਰ ਕਰ ਦਿੱਤਾ, ਨਿਸ਼ਾਨ ਤੱਕੜੀ ਦਾ ਮਿਲ ਚੁੱਕਿਆ। ਔਰ ਮੈਂ ਵਿਧਾਨ ਸਭਾ ਹਲਕਾ ਦੇ ਔਰ ਸਮੁੱਚੇ ਜ਼ਿਲ੍ਹੇ ਦੇ ਵੋਟਰਾਂ ਨੂੰ ਅਪੀਲ ਕਰਦਾ ਵੀ ਤੱਕੜੀ ਦੇ ਨਿਸ਼ਾਨ ਦੇ ਉੱਤੇ, ਚਾਹੇ ਉਹ ਸਮਤੀ ਹੈ ਤੇ ਚਾਹੇ ਜ਼ਿਲ੍ਹਾ ਪ੍ਰੀਸ਼ਦ ਹੈ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਪੰਜਾਬ ਦੇ ਹਿੱਤਾਂ ਦੀ ਰਾਖੀ ਦੇ ਲਈ, ਕਿਉਂਕਿ ਮੁੱਦੇ ਬਹੁਤ ਵੱਡੇ ਨੇ, ਬੀ ਬੀ ਐਮ ਬੀ ਦਾ ਮੁੱਦਾ ਹੈ, ਯੂਨੀਵਰਸਿਟੀ ਦਾ ਮੁੱਦਾ ਹੈ, ਚੰਡੀਗੜ੍ਹ ਦਾ ਮੁੱਦਾ ਹੈ, ਪਾਣੀਆਂ ਦਾ ਮੁੱਦਾ ਹੈ, ਲੋਕ ਹਿੱਤਾਂ ਦੇ ਮੁੱਦੇ ਨੇ, ਪੰਜਾਬ ਨੂੰ ਬਚਾਉਣ ਦੀ ਗੱਲ ਹੈ। ਪੰਜਾਬ ਦੇ ਲੋਕ ਪੰਜਾਬ ਸਰਕਾਰ ਤੋਂ ਬਹੁਤ ਦੁਖੀ ਨੇ ਔਰ ਉਹਦੇ ਖਿਲਾਫ ਰਿਜ਼ੈਂਟਮੈਂਟ ਦੇਣ ਲਈ ਤਿਆਰ ਨੇ। ਔਰ ਸਾਡੇ ਉਮੀਦਵਾਰਾਂ ਨੇ ਅੱਜ ਜਿਹੜਾ ਉਤਸ਼ਾਹ ਦਿਖਾਇਆ, ਮੈਂ ਇਸ ਗੱਲ ਲਈ ਉਹਨਾਂ ਦਾ ਰਿਣੀ ਵੀ ਹੈ, ਧੰਨਵਾਦੀ ਵੀ ਹੈ। ਔਰ ਮੈਂ ਆਸ ਕਰਦਾ, ਆਸ ਨਹੀਂ ਕਰਦਾ, ਮੇਰਾ ਮਨ ਕਹਿ ਰਿਹਾ ਔਰ ਮੈਂ ਇਸ ਗੱਲ ਦੀ ਗਾਰੰਟੀ ਦੇ ਸਕਦਾ ਕਿ ਬਹੁਤ ਵੱਡੀ ਜਿਹੜੀ ਲੀਡ ਹੈ ਵਿਧਾਨ ਸਭਾ ਨਵਾਂ ਸ਼ਹਿਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇਸ ਇਲੈਕਸ਼ਨ ਦੇ ਵਿੱਚ ਆਊਗੀ। ਔਰ ਇਸ ਗੱਲ ਲਈ ਜੇ ਕਿਤੇ ਪ੍ਰਸ਼ਾਸਨ ਵੱਲੋਂ ਸਰਕਾਰੀ ਇਸ਼ਾਰੇ ਦੇ ਉੱਤੇ ਜਾਂ ਸਰਕਾਰੀ ਧਿਰ ਦੇ ਨੁਮਾਇੰਦਿਆਂ ਵੱਲੋਂ, ਜਿਹੜੇ ਆਮ ਆਦਮੀ ਪਾਰਟੀ ਇਸ ਵੇਲੇ ਪੰਜਾਬ 'ਚ ਗੁੰਡਾ ਰਾਜ ਫੈਲਾ ਰਹੀ ਹੈ, ਮੈਂ ਚੇਤਾਵਨੀ ਦੇ ਕੇ ਕਹਿਣਾ ਚਾਹੁੰਦਾ ਕਿ ਸਾਡੇ ਵਰਕਰ ਨੂੰ ਹੱਥ ਨਾ ਪਾ ਲਿਓ, ਇੱਕੀਆਂ ਦੇ ਇਕੱਤੀ ਮੋੜਾਂਗੇ ਔਰ ਕਿਤੇ ਫਿਰ ਇਹ ਸੁੱਕੇ ਨਹੀਂ ਅਸੀਂ ਜਾਣ ਦਿਆਂਗੇ ਜੇ ਕਿਤੇ ਸਾਡੇ ਵਰਕਰ ਦੇ ਉੱਤੇ ਕਿਤੇ ਤੁਸੀਂ ਆਪਣਾ ਸਰਕਾਰੀ ਜਰਮ ਜ਼ਬਰ ਜ਼ੁਲਮ ਚਲਾਉਣ ਦੀ ਕੋਸ਼ਿਸ਼ ਕੀਤੀ। ਪਿਛਲੇ ਪੰਜ ਸੱਤ ਦਿਨ ਬਹੁਤ ਥ੍ਰੈਟ ਦਿੱਤੇ ਤੁਸੀਂ, ਸਾਡੇ ਵਰਕਰਾਂ ਨੂੰ ਬਿਠਾਲਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਗੱਲ ਪੱਕੀ ਆ ਕਿ ਪਹਿਲਾਂ ਮੇਰੇ ਉੱਤੋਂ, ਉਸ ਤੋਂ ਬਾਅਦ ਸਰਦਾਰ ਗੁਰਬਖਸ਼ ਸਿੰਘ ਜੀ ਖਾਲਸਾ ਖੜੇ ਆ, ਸਾਡੀ ਸਮੁੱਚੀ ਟੀਮ ਖੜੀ, ਸਾਡੇ ਉੱਪਰੋਂ ਲੰਘ ਕੇ ਕੋਈ ਵਰਕਰਾਂ ਤੱਕ ਜਾਊਗਾ। ਔਰ ਜੇ ਕਿਸੇ ਅਫਸਰ ਨੇ ਉਹਨਾਂ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ ਉਸ ਗੱਲ ਦੇ ਵਿੱਚ, ਤੇ ਫੇਰ ਵੀ ਸਾਲ ਇੱਕ ਰਹਿ ਗਿਆ ਤੇ ਉਸ ਤੋਂ ਬਾਅਦ ਫਿਰ ਹਿਸਾਬ ਕਿਤਾਬ ਸਾਰਿਆਂ ਦਾ ਹੋਊਗਾ। ਤੇ ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਨਿਰਪੱਖ ਚੋਣਾਂ ਕਰਾਉਣ ਦੇ ਲਈ ਸਾਡਾ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨਵਾਂ ਸ਼ਹਿਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਲਈ ਸਾਡੇ ਸਾਰੇ ਜਿਹੜੇ ਉਮੀਦਵਾਰ ਨੇ, ਉਹ ਡਿਕਲੇਅਰ ਅੱਜ ਕਰ ਦਿੱਤੇ ਗਏ ਨੇ ਔਰ ਸਾਰੇ ਚੋਣ ਨਿਸ਼ਾਨ ਤੱਕੜੀ ਤੇ ਇਲੈਕਸ਼ਨ ਲੜ ਰਹੇ ਨੇ। ਔਰ ਜਦੋਂ ਤੱਕ ਇਸ ਇਲੈਕਸ਼ਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕਾਰਗੁਜ਼ਾਰੀ ਦੀ ਗੱਲ ਹੈ, ਮੈਂ ਸਮਝਦਾ ਕਿ ਜਦੋਂ ਅਸੀਂ ਪਿੰਡਾਂ 'ਚ ਗਏ, ਜਿਸ ਉਤਸ਼ਾਹ ਦੇ ਨਾਲ ਸਾਡੇ ਵਰਕਰ ਸਾਹਿਬਾਨ ਨੇ ਇਸ ਇਲੈਕਸ਼ਨ ਦੇ ਲਈ ਉਮੀਦਵਾਰ ਦਿੱਤੇ, ਔਰ ਮੈਂ ਸਮਝਦਾ ਕਿ ਸ਼ਾਇਦ ਰੂਲਿੰਗ ਪਾਰਟੀ ਨੂੰ ਵੀ ਬਹੁਤ ਮਿਹਨਤ ਕਰਨੀ ਪਈ ਹੋਊਗੀ ਆਪਣੇ ਉਮੀਦਵਾਰ ਖੜ੍ਹਨ ਕਰਨ ਲਈ ਔਰ ਉਚੇਚੇ ਤੌਰ ਤੇ ਕਾਂਗਰਸ।